ਨਹੀਂ, ਐਸਾ ਹੈ ਜੀ ਕਿ ਸਾਨੂੰ ਤਾਂ ਹੁਕਮ ਹੋਇਆ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਦਾ ਔਰ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਔਰ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਉਹ ਬੜੇ ਚਿੰਤਿਤ ਨੇ, ਕਿਉਂਕਿ ਪਹਿਲੇ ਤੇ ਅਸੀਂ ਬੋਲਦੇ ਹੀ ਰਹੇ ਹਾਂ ਜੀ, ਅਸੀਂ ਆਪੋਜੀਸ਼ਨ ਤੇ ਅਸੀਂ ਉਹ ਕਰ ਰਹੇ ਹਾਂ ਇਸ ਵੇਲੇ ਕਿ ਜੋ ਅੱਜ ਕਾਨੂੰਨ ਦੀ ਸਥਿਤੀ ਬਣੀ ਹੋਈ ਹੈ ਕਿ ਜਿੰਨਾ ਅੱਜ ਆਮ ਨਾਗਰਿਕ ਜਿਹੜਾ ਹੈ ਉਹ ਸੁਰੱਖਿਅਤ ਨਹੀਂ ਹੈ ਔਰ ਜਿੰਨੇ ਅੱਜ ਉਹਨੇ ਹਮਲੇ ਹੋ ਰਹੇ ਨੇ, ਫਿਰੌਤੀਆਂ ਲਿੱਤੀਆਂ ਜਾ ਰਹੀਆਂ, ਮਾੜੇ ਅਨਸਰ ਜਿਹੜੇ ਨੇ ਐਕਟਿਵ ਨੇ। ਪਰ ਇਹ ਤੇ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਗੁਰੂ ਧਾਮਾਂ ਤੇ, ਖਾਸ ਕਰ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਕਿ ਸਾਰੇ ਹੀ ਆ ਕੇ ਨਤਮਸਤਕ ਹੁੰਦੇ ਨੇ, ਅਰਦਾਸਾਂ ਕਰਦੇ ਨੇ, ਉੱਥੇ ਕਿਸੇ ਦੀ ਹਿੰਮਤ ਹੋ ਜਾਏ ਧਮਕੀ ਦੇਣ ਦੀ। ਸਾਡੀ ਸਰਕਾਰ ਕੇਂਦਰ ਦੀ ਜਿਹੜੀ ਮੋਦੀ ਜੀ ਦੀ ਸਰਕਾਰ ਹੈ, ਸਜਗ ਹੈ ਜੀ। ਉਹਨਾਂ ਨੇ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ, Border Security Force, Central Reserve Police, ਉਹ ਸਾਰੀ ਲਗਾਤੀ, ਇੰਟੈਲੀਜੈਂਸ ਵਾਲੇ ਵੀ ਆਪਣਾ ਸਾਰਾ ਕੰਮ ਕਰ ਰਹੇ ਨੇ ਔਰ ਸੁਰੱਖਿਆ ਦੇ ਮੈਯਰ ਲੈ ਰਹੇ ਨੇ। ਪਰ ਜੋ ਸਾਡੀ ਭਗਵੰਤ ਮਾਨ ਜੀ ਨੇ, ਉਹ ਅੱਜ ਮੁੱਖ ਮੰਤਰੀ ਨੇ ਔਰ ਸੁਰੱਖਿਆ ਦਾ ਜ਼ਿੰਮਾ ਉਹਨਾਂ ਦਾ, ਸਟੇਟ ਸਬਜੈਕਟ ਹੈ। ਮੈਨੂੰ ਬੜਾ ਦੁੱਖ ਹੋਇਆ ਕਿ ਉਹਨਾਂ ਨੂੰ ਤਾਂ ਸਭ ਤੋਂ ਪਹਿਲੇ ਪਹੁੰਚਣਾ ਚਾਹੀਦਾ ਸੀ, ਕਿਉਂਕਿ ਇਹ ਧਾਮ ਜਿਹੜਾ ਗੁਰੂ ਧਾਮ ਹੈ ਸਾਡਾ ਸ਼੍ਰੀ ਹਰਿਮੰਦਰ ਸਾਹਿਬ। ਪਰ ਇਹ 3 ਦਿਨ ਹੋ ਗਏ, ਲਗਾਤਾਰ 3 ਦਿਨ ਤੋਂ ਧਮਕੀਆਂ ਆ ਰਹੀਆਂ, ਉਹ ਨਹੀਂ ਆਏ।
3 ਦਿਨਾਂ ਚ ਸਰਕਾਰ ਵੱਲੋਂ ਸ਼੍ਰੋਮਣੀ ਕਮੇਟੀ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਗਿਆ।
ਨਹੀਂ, ਇਹ ਬੜੀ ਚਿੰਤਾ ਦਾ ਵਿਸ਼ਾ, ਕੋਈ ਰਾਜਨੀਤੀ ਨਹੀਂ ਹੈ ਜੀ। ਇਹ ਤੇ ਉਹ ਸਥਾਨ ਹੈ ਕਿ ਜਿੱਥੇ ਸਾਰੇ ਹੀ ਆਉਂਦੇ ਨੇ, ਇਹ ਸਾਡਾ ਸ਼ਰਧਾ ਦਾ ਕੇਂਦਰ ਹੈ ਤੇ ਉਹਦੇ ਵਿੱਚ ਉਹਨਾਂ ਦਾ ਨਾਂ ਆਉਣਾ ਇੱਕ ਬਹੁਤ ਨਿੰਦਾਯੋਗ ਹੈ ਕਿ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇੱਥੇ ਨਹੀਂ ਆਏ, ਉਹਨਾਂ ਨੂੰ ਤਾਂ ਤੁਰੰਤ ਸਭ ਤੋਂ ਪਹਿਲੇ ਪਹੁੰਚਣਾ ਚਾਹੀਦਾ, ਸਭ ਤੋਂ ਵੱਡੀ ਜ਼ਿੰਮੇਵਾਰੀ ਤੇ ਉਹਨਾਂ ਦੀ ਹੈ। ਪਰ ਇਹ ਨਿੰਦਾਯੋਗ ਹੈ। ਔਰ ਕਾਂਗਰਸ ਦਾ ਵੀ, ਮੈਂ ਕਹਾਂਗਾ ਕਿ ਕਾਂਗਰਸ ਦਾ ਵੀ ਕੋਈ ਜਿਹੜਾ ਆਗੂ ਹੈ ਉਹ ਉੱਥੇ ਨਹੀਂ ਆਇਆ।
ਸੀਸੀ ਜਿਹੜੀ ਹੈ, ਜਿਹੜੀ ਧਮਕੀ ਭਰੀ ਮੇਲ ਉਹਦੀ ਸੀਸੀ ਗੁਰਜੀਤ ਔਜਲਾ ਨੂੰ ਗਈ ਹੈ ਦੋ ਵਾਰ।
ਨਹੀਂ, ਮੈਂ ਕਹਿਣਾ ਕਿ ਔਜਲਾ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਆਉਣਾ ਚਾਹੀਦਾ ਸੀ ਕਿ ਇਹ ਗੁਰੂ ਧਾਮ, ਇਹ ਇਸ ਤੋਂ ਵੱਡਾ ਸਾਡੇ, ਅਸੀਂ ਤੇ ਦੇਖੋ ਸੜਕਾਂ ਤੇ ਉਤਰ ਕੇ ਆਪਣੇ ਗੁਰੂ ਧਾਮ ਦੀ ਰੱਖਿਆ ਲਈ ਸਾਰੇ Bharatiya Janata Party ਦੇ ਵਰਕਰ ਤਿਆਰ ਆ ਕਿ ਅਸੀਂ ਗੁਰੂ ਧਾਮ ਦੇ ਲਈ ਸਮਰਪਿਤ ਹਾਂ, ਸ਼ਰਧਾ ਦਾ ਕੇਂਦਰ ਹੈ। ਪਰ ਜਿਨ੍ਹਾਂ ਦੀ ਡਿਊਟੀ ਹੈ, ਜਿਨ੍ਹਾਂ ਨੂੰ ਵੋਟ ਦਿੱਤੇ ਨੇ, ਉਹ ਮਾਨ ਸਾਹਿਬ ਨੇ।
ਅੱਜ ਹੁਣ ਤੁਸੀਂ ਧਾਮੀ ਸਾਹਿਬ ਨੂੰ ਕੀ ਭਰੋਸਾ ਦਿਵਾਉਣ ਆਏ ਹੋ ਉੱਥੇ?
ਨਹੀਂ, ਅਸੀਂ ਇਹੀ ਸਾਨੂੰ ਉੱਤੋਂ ਹੁਕਮ ਹੋਇਆ ਹੈ ਪ੍ਰਧਾਨ ਮੰਤਰੀ ਮੋਦੀ ਜੀ ਔਰ ਉਹਨਾਂ ਦੀ ਸਰਕਾਰ ਦੁਆਰਾ ਔਰ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਔਰ ਅਸ਼ਵਨੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ ਵੱਲੋਂ ਕਿ Bharatiya Janata Party ਬੜੀ ਚਿੰਤਿਤ ਹੈ ਔਰ ਪੂਰੀ ਤਰ੍ਹਾਂ ਸਾਡੀ ਕੇਂਦਰ ਸਰਕਾਰ ਜਿਹੜੀ ਉਹ ਐਕਟਿਵ ਹੋ ਚੁੱਕੀ ਹੈ। ਅਸੀਂ ਹਰ ਲੈਵਲ ਤੇ ਮਾੜੇ ਅਨਸਰਾਂ ਨੂੰ ਮੂੰਹ ਤੋੜ ਜਵਾਬ ਦਿਆਂਗੇ।